ਬਠਿੰਡਾ ਸੀਟ ਨੂੰ ਲੈ ਕੇ Raja Warring ਨੂੰ ਮਲਾਲ, ਬੋਲੇ ਮੇਰੀ ਪਤਨੀ ਬਠਿੰਡਾ ਸੀਟ ਤੋਂ ਸੀ ਮੋਸਟ ਡਿਜ਼ਰਵਿੰਗ ਕੈਂਡੀਡੇਟ, ਪਤਨੀ ਦੇ ਕਰੀਅਰ ਨੂੰ ਠੇਸ ਪਹੁੰਚਾਉਣ ਲਈ ਹਾਂ ਗਿਲਟੀ। ਵਿਜੇ ਸਾਂਪਲਾ ਦੇ ਕਰੀਬੀ ਰੋਬਿਨ ਸਾਂਪਲਾ ਨੇ ਫੜਿਆ ਆਪ ਦਾ ਪੱਲਾ, ਸੀਐਮ ਮਾਨ ਨੇ ਪਾਰਟੀ 'ਚ ਕਰਾਇਆ ਸ਼ਾਮਿਲ। ਪੰਜਾਬ ਬੀਜੇਪੀ ਐਸਸੀ ਮੋਰਚਾ ਦੇ ਮੀਤ ਪ੍ਰਧਾਨ ਨੇ ਰੋਬਿਨ ਸਾਂਪਲਾ। ਦਲ ਬਦਲੂਆਂ ਤੇ ਚਰਨਜੀਤ ਚੰਨੀ ਨੇ ਸਾਧਿਆ ਨਿਸ਼ਾਨਾ, ਕਿਹਾ ਮੌਸਮ ਦੀ ਤਰ੍ਹਾਂ ਬਦਲ ਰਹੇ ਨੇ ਲੀਡਰ, ਤਾਂ ਹਰਸਿਮਰਤ ਨੇ ਦਲ ਬਦਲੂਆਂ ਨੂੰ ਦੱਸਿਆ ਤਿਤਲੀਆਂ ਭੌਰੇ। ਟਿਕਟ ਨਾ ਮਿਲਣ ਤੇ ਸਾਬਕਾ ਕਾਂਗਰਸੀ ਵਿਧਾਇਕ ਲਖਬੀਰ ਲੱਖਾ ਦਾ ਛਲਕਿਆ ਦਰਦ, ਬਿਨਾਂ ਨਾਮ ਲਏ ਕਿਹਾ ਪਾਰਟੀ ਦੇ ਇੱਕ ਵੱਡੇ ਐਸਸੀ ਲੀਡਰ ਨੇ ਕਟਵਾਈ ਮੇਰੀ ਟਿਕਟ, ਪਰ ਨਾਲ ਹੀ ਦੂਜੀ ਪਾਰਟੀ 'ਚ ਜਾਣ ਦੀਆਂ ਚਰਚਾਵਾਂ ਨੂੰ ਵੀ ਕੀਤਾ ਖਾਰਜ। ਖਡੂਰ ਸਾਹਿਬ ਤੋਂ ਆਪ ਉਮੀਦਵਾਰ ਲਾਲਜੀਤ ਭੁੱਲਰ ਨੇ ਸਵਰਨ ਤੇ ਰਾਮਗੜੀਆ ਭਾਈਚਾਰੇ ਤੋਂ ਆਪਣੀ ਟਿੱਪਣੀ ਲਈ ਮੰਗੀ ਮਾਫੀ, ਕਿ ਅੱਗੇ ਤੋਂ ਨਹੀਂ ਕਰਾਂਗਾ ਅਜਿਹੀ ਗਲਤੀ। ਹਰਮੰਦਰ ਸਾਹਿਬ 'ਚ ਜੋੜਿਆਂ ਤੇ ਬਰਤਨਾਂ ਦੀ ਸੇਵਾ ਕਰਕੇ ਬਖਸ਼ਾਈ ਭੁੱਲ। ਅੰਦੋਲਨਕਾਰੀ ਕਿਸਾਨਾਂ ਦਾ ਇਲਜ਼ਾਮ, ਚਰਚਾ ਕਰਨ ਤੋਂ ਭੱਜ ਰਹੀ ਹੈ ਬੀਜੇਪੀ, ਸਾਡੇ ਸਵਾਲਾਂ ਦਾ ਨਹੀਂ ਹੈ ਸੱਤਾ ਧਿਰ ਕੋਲ ਜਵਾਬ। ਕਿਸਾਨ ਭਵਨ 'ਚ ਪੀਐਮ ਮੋਦੀ, ਅਮਿਤ ਸ਼ਾਹ, ਜੇਪੀ ਨੱਡਾ ਤੇ ਸੁਨੀਲ ਜਾਖੜ ਦੀਆਂ ਫੋਟੋ ਵਾਲੀਆਂ ਲਾਈਆਂ ਕੁਰਸੀਆਂ। ਤਰਨਤਾਰਨ ਦੇ ਪਿੰਡ ਮੀਆਂਵਿੰਡ 'ਚ ਉੱਤਰਾਖੰਡ ਪੁਲਿਸ ਵੱਲੋਂ ਮੁਨਿਆਦੀ ਬਾਬਾ ਤਰਸੇਮ ਸਿੰਘ ਦੇ ਕਤਲकांड ਦੇ ਮੁਲਜ਼ਮ ਸਰਬਜੀਤ ਸਿੰਘ ਨੂੰ 23 ਮਈ ਤੱਕ ਪੇਸ਼ ਹੋਣ ਦੇ ਹੁਕਮ, ਪੇਸ਼ ਨਾ ਹੋਣ ਤੇ ਚੱਲ ਚੱਲ ਜਾਇਦਾਦ ਕੀਤੀ ਜਾਏਗੀ ਕੁਰਕ। ਗੁਰੂਗ੍ਰਾਮ 'ਚ ਕੂੜੇ ਦੇ ਪਹਾੜ ਨੂੰ 24 ਘੰਟਿਆਂ 'ਚ ਦੂਜੀ ਵਾਰ ਲੱਗੀ ਅੱਗ, ਕਰੀਬ 11 ਘੰਟਿਆਂ ਤੋਂ ਅੱਗ ਤੇ ਕਾਬੂ ਪਾਉਣ ਦੀਆਂ ਕੋਸ਼ਿਸ਼ਾਂ, ਪਹਿਲਾਂ 9 ਘੰਟੇ ਬਾਅਦ ਪਾਇਆ ਸੀ ਕਾਬੂ। ਸਤਿ ਸ਼੍ਰੀ ਅਕਾਲ, News18 Punjab haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ, ਸੱਤ ਵਾਲੀਆਂ ਖਬਰਾਂ ਲੈ ਕੇ ਦਰਸ਼ਕਾਂ ਦੇ ਸਾਹਮਣੇ ਹਾਜ਼ਰ ਹਾਂ। ਕਿਉਂਕਿ ਮਾਹੌਲ ਚੋਣਾਂ ਦਾ ਹੈ, ਇਸ ਕਰਕੇ ਖਬਰਾਂ ਦਾ ਫੋਕਸ ਵੀ ਜ਼ਿਆਦਾ ਚੋਣਾਂ ਨਾਲ ਹੀ ਸੰਬੰਧਿਤ ਰਹਿੰਦਾ ਹੈ। ਸ਼ੁਰੂਆਤ ਕਰਦੇ ਹਾਂ Punjab Congress ਦੇ ਪ੍ਰਧਾਨ Raja Warring ਤੋਂ ਕਿ ਆਖਿਰ Raja Warring ਨੂੰ ਮਲਾਲ ਕਿਸ ਗੱਲ ਦਾ ਹੈ। Punjab Congress ਦੇ ਪ੍ਰਧਾਨ ਖੁਦ News18 ਤੇ ਆਏ ਤੇ ਆਪਣੀ ਪਤਨੀ ਨੂੰ ਬਠਿੰਡਾ ਤੋਂ ਟਿਕਟ ਨਾ ਦਿਲਵਾ ਪਾਉਣ ਦੀ ਵਜ੍ਹਾ ਵੀ ਦੱਸ ਦਿੱਤੀ ਔਰ ਇੱਥੋਂ ਤੱਕ ਕਿਹਾ ਕਿ ਉਹ ਖੁਦ ਨੂੰ GUILTY ਵੀ ਮਹਿਸੂਸ ਕਰ ਰਹੇ ਨੇ। ਨਾਲ ਹੀ Raja Warring ਨੇ ਆਪਣੀ ਸੀਐਮ ਬਣਨ ਦੀ ਖੁਆਇਸ਼ ਦਾ ਵੀ ਪ੍ਰਗਟਾਵਾ ਕੀਤਾ।
ਜੇ ਧਰਮ ਪਤਨੀ ਨੂੰ ਚੁਣਾਵ ਲੜਾਇਆ ਜਾਂਦਾ, ਮੇਰੀ ਵਾਈਫ ਮੋਸਟ ਡਿਜ਼ਰਵਿੰਗ ਕੈਂਡੀਡੇਟ ਸੀ ਬਠਿੰਡਾ ਤੋਂ, ਔਰ ਮੈਂ ਸਮਝਦਾ ਕਿ ਮੈਂ ਆਪਦੇ ਆਪ 'ਚ ਗਿਲਟੀ ਹਾਂ।
ਇਹ ਮਲਾਲ ਹੈ ਪੰਜਾਬ Congress ਦੇ ਪ੍ਰਧਾਨ ਰਾਜਾ ਵੜਿੰਗ ਦਾ। ਬੇਸ਼ੱਕ ਬਠਿੰਡਾ ਸੀਟ ਤੋਂ ਚਰਚਾਵਾਂ ਰਾਜਾ ਵੜਿੰਗ ਦੀ ਪਤਨੀ ਅੰਮ੍ਰਿਤਾ ਵੜਿੰਗ ਦੀਆਂ ਸਨ, ਪਰ ਜਦੋਂ Congress ਦੀ ਪੰਜਾਬ ਦੇ ਲਈ ਪਹਿਲੀ ਸੂਚੀ ਆਈ ਤਾਂ ਬਠਿੰਡਾ ਸੀਟ ਤੋਂ ਮੋਹਰ ਲੱਗੀ ਜੀਤ ਮਹਿੰਦਰ ਸਿੰਘ ਸਿੱਧੂ ਦੇ ਨਾਮ ਤੇ, ਜਿਸ ਨੇ ਸਭ ਨੂੰ ਹੈਰਾਨ ਕਰ ਦਿੱਤਾ। ਤੇ ਅਜਿਹਾ ਕਿਉਂ ਹੋਇਆ, ਹੁਣ ਰਾਜਾ ਵੜਿੰਗ ਨੇ ਖੁਦ News18 ਤੇ ਆ ਕੇ ਇਸ ਦਾ ਕਾਰਨ ਵੀ ਸਪਸ਼ਟ ਕੀਤਾ ਹੈ। ਰਾਜਾ ਵੜਿੰਗ ਨੇ ਕਿਹਾ ਕਿ ਮੇਰੀ ਪਤਨੀ ਬਠਿੰਡਾ ਤੋਂ ਮੋਸਟ ਡਿਜ਼ਰਵਿੰਗ ਦਾਅਵੇਦਾਰ ਸੀ, ਪਰ ਅਸੂਲਾਂ ਨੂੰ ਮੁੱਖ ਰੱਖਦਿਆਂ ਟਿਕਟ ਨਹੀਂ ਲਈ।
ਆਪਣੇ ਸਵਾਰਥਾਂ ਵਾਸਤੇ, ਆਪਣੇ ਮੈਂ ਸਮਝਦਾ ਕਿ ਇਸ ਕਰਕੇ ਕਿ ਮੈਨੂੰ ਲੋਕ ਇਹ ਮਹਿਸੂਸ ਕਰਨਗੇ ਕਿ ਰਾਜੇ ਵੜਿੰਗ ਨੇ ਆਪਣੀ ਧਰਮ ਪਤਨੀ ਚੁਣਾਵ ਦੇ ਵਿੱਚ ਉਤਾਰਤੀ ਹੈ, ਲੇਕਿਨ ਪੰਜਾਬ ਦੇ ਪ੍ਰਧਾਨ ਦੀ ਜ਼ਿੰਮੇਵਾਰੀ ਨਹੀਂ ਨਿਭਾਈ ਹੈ, ਔਰ ਮੈਨੂੰ ਲੀਡਰਸ਼ਿਪ ਕਹੇਗੀ ਕਿ ਰਾਜਾ ਵੜਿੰਗ ਅੱਜ ਕੇਵਲ ਆਪਣੀ ਧਰਮ ਪਤਨੀ ਵਾਸਤੇ ਟਿਕਟ ਮੰਗਣ ਆ ਗਏ। ਇਹਨਾਂ ਚੀਜ਼ਾਂ ਕਰਕੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਮੈਂ ਆਪਦੀ ਵਾਈਫ ਦੇ ਕੈਰੀਅਰ ਨੂੰ ਠੇਸ ਪਹੁੰਚਾਈ ਹੈ। ਅੰਦਰ ਹੀ ਅੰਦਰ ਮੈਂ ਗਿਲਟੀ ਇਸ ਕਰਕੇ ਹਾਂ, ਇਸ ਕਰਕੇ ਮੈਂ ਟਿਕਟ ਨਹੀਂ ਲਈ ਹੈ।
ਜਿੱਥੇ ਰਾਜਾ ਵੜਿੰਗ ਨੇ ਅੰਮ੍ਰਿਤਾ ਵੜਿੰਗ ਨੂੰ ਟਿਕਟ ਨਾ ਮਿਲਣ ਦੀ ਵਜ੍ਹਾ ਸਪਸ਼ਟ ਕੀਤੀ ਹੈ, ਉੱਥੇ ਹੁਣ ਨਜ਼ਰ ਸੀਐਮ ਵਾਲੀ ਕੁਰਸੀ ਤੇ ਵੀ ਹੈ ਤੇ ਆਤਮ ਵਿਸ਼ਵਾਸ ਇੰਨਾ ਹੈ ਕਿ 101% ਸੀਐਮ ਬਣਨ ਦੀ ਗੱਲ ਕਹਿ ਰਹੇ ਨੇ।
ਵੜਿੰਗ ਬਣ ਸਕਦੇ ਕਦੀ ਸੀਐਮ?
ਕੱਲ ਤੇ ਕੋਈ ਕਦੀ ਬਣ ਸਕਦੇ ਹੈ ਨਹੀਂ, 101% ਬਣਾਂਗਾ। ਇਹ ਨਹੀਂ ਪਤਾ ਵੀ ਕਦੋਂ 101% ਬਣਾਂਗਾ। ਹੱਥ 'ਚ ਲਿਖਿਆ ਹੋਇਆ ਮੈਨੂੰ ਹੱਥ, it's not ਅ ਲਕੀਰ, ਆਪਣੇ ਆਪ ਤੇ ਕੌਨਫੀਡੈਂਸ, ਆਪਣੇ ਆਪ ਤੇ ਉਹ ਜਾਣ।
ਕਿਹੜੀ ਹੈ ਲਕੀਰ ਕਹਿੰਦੇ ਕਿ
ਜੇ ਮੈਂ ਤੁਹਾਨੂੰ ਕਿਹਾ ਕਿ ਆਮ ਘਰ ਦਾ ਮੁੰਡਾ Congress ਪਾਰਟੀ ਦੀ ਅਗਵਾਈ ਕਰ ਸਕਦਾ, ਆਲ ਇੰਡੀਆ ਦਾ ਪ੍ਰਧਾਨ ਬਣ ਸਕਦਾ, ਤਿੰਨ ਵਾਰੀ 100% ਬਣਾਂਗਾ। ਇਹ ਜ਼ਰੂਰੀ ਨਹੀਂ ਹੈ ਵੀ 2027 ਚ ਬਣਨਾ, ਅੱਗੇ ਬਣਨਾ, ਕਦੋਂ ਬਣਨਾ, ਪਰ ਮੇਰਾ ਟੀਚਾ ਕਦੇ ਨਾ ਕਦੇ ਜ਼ਰੂਰ ਬਣਾ।
ਖੈਰ, ਰਾਜਾ ਵੜਿੰਗ ਨੇ ਤਾਂ ਪਤਨੀ ਨੂੰ ਟਿਕਟ ਨਾ ਮਿਲਣ ਦਾ ਕਾਰਨ ਸਪਸ਼ਟ ਕਰ ਦਿੱਤਾ ਹੈ, ਪਰ ਜ਼ਰੂਰੀ ਨਹੀਂ ਕਿ ਸਿਆਸਤ ਦੇ ਵਿੱਚ ਜੋ ਕਿਹਾ ਜਾਵੇ, ਜੋ ਨਜ਼ਰ ਆਵੇ, ਅਸਲ ਦੇ ਵਿੱਚ ਵੀ ਉਹੀ ਹੋਵੇ। ਤੇ ਜੋ ਰਾਜਾ ਵੜਿੰਗ ਨੇ ਸੀਐਮ ਬਣਨ ਦੀ ਖੁਆਇਸ਼ ਪ੍ਰਗਟਾਈ ਹੈ, ਇਸ ਦੇ ਨਾਲ ਵੀ ਕਈਆਂ ਦੀ ਚਿੰਤਾ ਵੱਧ ਗਈ ਹੋਵੇਗੀ। ਚੰਡੀਗੜ੍ਹ ਤੋਂ ਪੰਕਜ ਕਪਾਹੀ, News18 Punjab.
ਤੇ Congress ਦੇ ਵਿੱਚ ਟਿਕਟਾਂ ਨੂੰ ਲੈ ਕੇ ਨਾਰਾਜ਼ਗੀ ਵੀ ਦਿਖਾਈ ਦੇ ਰਹੀ ਹੈ। ਹੁਣ ਸਾਬਕਾ ਵਿਧਾਇਕ ਲਖਬੀਰ ਸਿੰਘ ਲੱਖਾ ਦਾ ਦਰਦ ਛਲਕਿਆ ਹੈ। ਫਤਿਹਗੜ੍ਹ ਸਾਹਿਬ ਤੋਂ ਟਿਕਟ ਨਾ ਮਿਲਣ ਤੋਂ ਲਖਬੀਰ ਲੱਖਾ ਨਾਰਾਜ਼ ਨੇ ਔਰ ਪਾਰਟੀ ਦੇ ਇੱਕ ਲੀਡਰ ਤੇ ਹੀ ਬਿਨਾਂ ਨਾਮ ਲਏ ਲੱਖੇ ਨੇ ਨਿਸ਼ਾਨਾ ਸਾਧਿਆ। ਉਹਨਾਂ ਕਿਹਾ ਕਿ ਇੱਕ ਵੱਡੇ ਐਸਸੀ ਲੀਡਰ ਨੇ ਮੇਰੀ ਟਿਕਟ ਕਟਵਾਈ ਹੈ, ਕਿ ਇੱਕ ਵੱਡਾ ਲੀਡਰ ਨਹੀਂ ਚਾਹੁੰਦਾ ਕਿ ਨੌਜਵਾਨ ਆਗੂ ਸਥਾਪਿਤ ਹੋਣ। ਉਹਨਾਂ ਕਿਹਾ ਕਿ ਮੇਰੇ ਬਾਰੇ ਦੂਜੀ ਪਾਰਟੀ 'ਚ ਜਾਣ ਦੀਆਂ ਵੀ ਗਲਤ ਖਬਰਾਂ ਫੈਲਾਈਆਂ ਗਈਆਂ, ਜਿਸ ਦਾ ਉਹਨਾਂ ਨੇ ਖੰਡਨ ਕੀਤਾ ਹੈ।
ਮੂੰਹ ਤੇ ਤਾਂ ਵੀਰ ਜੀ ਵੀਰ ਜੀ ਕਹਿੰਦਾ, ਇਲੈਕਸ਼ਨ ਵੀ ਲੜ ਰਹੇ ਨੇ, ਪਰ ਉਹਦੇ ਵਿੱਚ ਮੈਂ ਇਕੱਲਾ ਨਹੀਂ, ਸਾਡੇ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਵੀ ਉਸ ਕੜੀ 'ਚ ਆਏ ਨੇ, ਕੁਲਵੀਰ ਸਿੰਘ ਜੀਰਾ ਉਸ ਕੜੀ 'ਚ ਆਏ ਨੇ, ਸੁਖਪਾਲ ਸਿੰਘ ਭੁੱਲਰ ਉਸ ਕੜੀ 'ਚ ਆਏ ਨੇ, ਸੁਖਵਿੰਦਰ ਸਿੰਘ ਡੈਨੀ ਉਸ ਕੜੀ 'ਚ ਆਏ ਨੇ, ਖੁਸ਼ਵਾਲ ਸਿੰਘ ਜਟਾਣਾ ਉਸ ਕੜੀ 'ਚ ਆਏ ਨੇ, ਗੁਰਜੋਤ ਢੀਂਡਸਾ ਉਸ ਕੜੀ 'ਚ ਆਇਆ ਵਾ ਤੇ ਬਹੁਤ ਸਾਰੇ ਸਾਥੀ ਸਾਡੇ, ਵਰਿੰਦਰ ਢਿੱਲੋਂ ਉਸ ਕੜੀ 'ਚ ਆਇਆ, ਵਿਕਰਮਜੀਤ ਚੌਧਰੀ ਉਸ ਕੜੀ 'ਚ ਆਇਆ। ਸੋ ਬਹੁਤ ਸਾਰੇ ਸਾਥੀ ਸਾਡੇ ਉਸ ਕੜੀ 'ਚੋਂ ਆਏ ਨੇ। ਇਹ ਮੇਰੇ ਸਾਰੇ ਨੌਜਵਾਨ ਦੋਸਤ ਸਾਥੀਆਂ ਨੂੰ ਅਪੀਲ ਆ ਵੀ ਆਪਾਂ ਰਲ ਕੇ ਇੱਕ ਇਹੋ ਜਿਹੀ ਸਟਰੈਂਥ ਕਾਇਮ ਕਰੀਏ ਤਾਂ ਕਿ ਜਿਹੜੇ ਸਟੈਪਸ ਲੀਡਰ ਸਾਨੂੰ ਖਰਾਬ ਕਰਦੇ ਨੇ ਉਹਨਾਂ ਨਾਲ ਵੀ ਨਿਪਟਿਆ ਜਾ ਸਕੇ ਤੇ ਰਾਹੁਲ ਗਾਂਧੀ ਦੀ ਸੋਚ ਤੇ ਪਹਿਰਾ ਦੇ ਕੇ Congress ਪਾਰਟੀ ਨੂੰ ਮਜ਼ਬੂਤੀ ਵੱਲ ਲੈ ਜਾ ਸਕੇ। ਪਰ ਮੈਨੂੰ ਵੀ ਪਿਛਲੇ ਦਿਨਾਂ ਤੋਂ ਬਹੁਤ ਸਾਰੀਆਂ ਕਾਲਾਂ ਆਈਆਂ, ਬਹੁਤ ਸਾਰੇ ਲੋਕਾਂ ਦੇ ਫੋਨ ਆਏ, ਪ੍ਰੈਸ 'ਚ ਬੇਬੁਨਿਆਦ ਖਬਰਾਂ ਚੱਲੀਆਂ ਵੀ ਲਖਵੀਰ ਸਿੰਘ ਲੱਖਾ Congress ਪਾਰਟੀ ਛੱਡ ਕੇ ਬੀਜੇਪੀ ਜੁਆਇਨ ਕਰ ਰਿਹਾ। ਪਰ ਮੈਂ ਡਾਕਟਰ ਅੰਬੇਡਕਰ ਸਾਹਿਬ ਨੂੰ ਪੜ੍ਹਿਆ ਹੋਇਆ, ਡਾਕਟਰ ਅੰਬੇਡਕਰ ਸਾਹਿਬ ਦੀ ਸੋਚ ਤੇ ਪਹਿਰਾ ਦੇਣਾ। ਡਾਕਟਰ ਅੰਬੇਡਕਰ ਸਾਹਿਬ ਨੇ ਕਿਹਾ ਸੀ ਵੀ ਮੈਂ ਆਪਣੇ ਸਮਾਜ
ਤੇ ਜ਼ਿਕਰ ਕਰਦੇ ਹਾਂ ਪੰਜਾਬ ਦੇ ਸਾਬਕਾ ਸੀਐਮ ਚਰਨਜੀਤ ਸਿੰਘ ਚੰਨੀ ਦਾ, ਇਸ ਵੇਲੇ ਜਿਹੜੇ Congress ਦੀ ਟਿਕਟ ਤੇ ਜਲੰਧਰ ਤੋਂ ਚੋਣ ਲੜ ਰਹੇ ਨੇ। ਔਰ ਚਰਨਜੀਤ ਚੰਨੀ ਵੱਲੋਂ News18 ਨਾਲ ਗੱਲਬਾਤ ਕਰਦਿਆਂ ਦਲ ਬਦਲੂਆਂ ਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ। ਉਹਨਾਂ ਕਿਹਾ ਕਿ ਸਾਈਕਲ ਦਾ ਵੀ ਸਟੈਂਡ ਹੁੰਦਾ ਹੈ, ਪਰ ਅੱਜਕੱਲ੍ਹ ਲੀਡਰਾਂ ਦਾ ਕੋਈ ਸਟੈਂਡ ਹੀ ਨਹੀਂ ਬਚਿਆ। ਉਹਨਾਂ ਨੇ ਬਕਾਇਦਾ ਪਵਨ ਟੀਨੂ ਦਾ ਨਾਮ ਲਿਆ, ਸੁਸ਼ੀਲ ਰਿੰਕੂ ਦਾ ਨਾਮ ਲਿਆ, ਦੋਨੋਂ ਜਲੰਧਰ ਤੋਂ ਕੈਂਡੀਡੇਟ ਨੇ। ਮਹਿੰਦਰ ਕੇਪੀ ਦਾ ਵੀ ਨਾਮ ਲਿਆ, ਪਰ ਕੇਪੀ ਬਾਰੇ ਉਹਨਾਂ ਕਿਹਾ ਕਿ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ, ਪਰ ਬਾਕੀਆਂ ਨੂੰ ਉਹਨਾਂ ਨੇ ਕਿਹਾ ਕਿ ਲੀਡਰ ਮੌਸਮ ਦੀ ਤਰ੍ਹਾਂ ਬਦਲ ਰਹੇ।
ਸਰ, ਅੱਜ ਤੁਸੀਂ ਆਦਮਪੁਰ ਹਲਕੇ ਵਿੱਚ ਪਹੁੰਚੇ ਹੋ, ਕਿਸ ਤਰ੍ਹਾਂ ਦਾ ਜਿਹੜਾ ਰਿਸਪੌਂਸ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਰਿਹਾ ਹੈ?
ਬਹੁਤ ਵੱਡੇ ਉਤਸ਼ਾਹ ਦੇ ਨਾਲ ਲੋਕ ਅੱਗੇ ਆ ਰਹੇ ਹੈ, ਲੋਕਾਂ ਨੂੰ ਪਿਆਰ ਹੈ, ਲੋਕ ਉਮੜ ਰਹੇ ਹੈ ਤੇ ਵੱਡੀ ਗਿਣਤੀ ਦੇ ਵਿੱਚ ਜਿੱਤ ਹੈ ਜਿਹੜੀ ਉਹ ਆਉਣ ਵਾਲੇ ਦਿਨਾਂ 'ਚ Congress ਪਾਰਟੀ ਦੀ ਹੋਏਗੀ।
ਚੰਨੀ ਸਾਹਿਬ, ਕੱਲ ਕਹਿ ਸਕਦੇ ਮਹਿੰਦਰ ਕੇਪੀ ਜੀ ਵੀ ਮੈਦਾਨ 'ਚ ਉਤਰ ਚੁੱਕੇ ਆ, ਕਾਫੀ ਟਾਈਮ ਤੋਂ ਰਾਜਨੀਤੀ ਤੋਂ ਸਾਈਡ ਤੇ ਸੀਗੇ। ਕਹਿੰਦੇ ਮੈਂ ਗਿਆ ਨਹੀਂ, ਮੈਨੂੰ ਪਾਰਟੀ ਨੇ ਕੱਢਿਆ ਹੈਗਾ ਵਾ, ਮੈਨੂੰ ਦੁੱਖ ਹੈਗਾ ਵਾ। ਮੈਂ ਜਦੋਂ ਮੇਰੇ ਨਾਲ 2022 'ਚ ਜੋ ਹੋਈ ਸੀ ਉਹ ਮੈਂ ਦਿਲ 'ਚ ਰੱਖ ਕੇ ਬੈਠਾ ਸੀਗਾ ਤੇ ਹੁਣ ਮੈਂ
ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਮੈਂ ਉਹਨਾਂ ਬਾਰੇ ਕੁਝ ਬੋਲਣਾ ਨਹੀਂ।
ਟੀਨੂ ਨੂੰ ਕਿਸ ਤਰ੍ਹਾਂ ਦੇਖਦੇ ਪਏ ਤੁਸੀਂ?
ਟੀਨੂ ਦਾ ਕੋਈ ਟਿਕਾਣਾ ਹੀ ਨਹੀਂ ਹੈ। ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ, ਕਹਿੰਦੇ ਸਾਈਕਲ ਦਾ ਵੀ ਸਟੈਂਡ ਹੁੰਦਾ, ਇਹਨਾਂ ਦਾ ਕੋਈ ਸਟੈਂਡ ਹੀ ਨਹੀਂ ਹੈ। ਤੇ ਜਿਹਦਾ ਕੋਈ ਸਟੈਂਡ ਨਹੀਂ ਹੁੰਦਾ, ਲੋਕ ਵੀ ਉਹਦੇ ਨਾਲ ਸਟੈਂਡ ਨਹੀਂ ਕਰਦੇ। ਇਹ ਲੋਕ ਲਾਲਚ ਔਰ ਡਰ ਦੇ ਬਸ ਪੈ ਕੇ, ਬਾਦਲ ਸਾਹਿਬ ਦਾ ਐਂ ਲੱਗਦਾ ਹੁੰਦਾ ਸੀ ਜਿਵੇਂ ਅੱਖਾਂ ਦਾ ਤਾਰਾ ਹੈ ਟੀਨੂ, ਲੇਕਿਨ ਰਾਤੇ ਰਾਤ ਛੱਡ ਗਿਆ, ਪਤਾ ਵੀ ਨਹੀਂ ਲੱਗਿਆ ਕਿ ਟੀਨੂ ਗਿਆ ਕਿੱਥੇ ਹੈ। ਤੇ ਹੁਣ ਲੋਕਾਂ ਨੂੰ ਲੱਭ ਰਿਹਾ ਤੇ ਲੋਕ ਉਹਦੇ ਪਾਸ ਆਉਂਦੇ ਨਹੀਂ।
ਕੰਪੀਟੀਸ਼ਨ ਕਿਹਨੂੰ ਦੇਖ ਰਹੇ ਹੋ ਤੁਸੀਂ?
ਕਿਸੇ ਨਾਲ ਵੀ ਨਹੀਂ। ਇਹ ਮੌਸਮ ਵਾਂਗੂ ਬਦਲ ਰਹੇ ਹੈ ਤੇ ਜਿਹੜਾ ਵਰਕਰ ਹੈ ਉਹ ਉਸੇ ਤਰ੍ਹਾਂ ਖੜਾ ਹੈ ਆਪਣੀ ਆਪਣੀ ਪਾਰਟੀ 'ਚ। ਤੁਸੀਂ ਇਹ ਦੇਖ ਲਓ ਵੀ ਟੀਨੂ ਹੋ ਗਿਆ ਚਾਹੇ ਰਿੰਕੂ ਹੋ ਗਿਆ ਚਾਹੇ ਕੋਈ ਹੋਰ ਹੈ, ਇਹਨਾਂ ਦੀਆਂ ਜਿਹੜੀ ਜਿਹੜੀ ਪਾਰਟੀਆਂ 'ਚ ਗਏ ਨਾ, ਉਹਨਾਂ ਦੇ ਵਰਕਰ ਦਾ ਬਾਹਰ ਬੈਠਣ ਵਾਲਾ ਕੁੱਤਾ ਵੀ ਇਹਨਾਂ ਦੇ ਨਾਲ ਨਹੀਂ ਗਿਆ।
ਕੋਈ ਇਹਨਾਂ ਦੀ ਕਦਰ ਨਹੀਂ ਰਹੀ। ਇਹਨਾਂ ਨੇ ਸਮਾਜ ਨੂੰ, ਸਮਾਜ ਦੇ ਵਿੱਚ ਸੱਭਿਆਚਾਰ ਨੂੰ ਗੰਧਲਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਲੋਕ ਇਹਨਾਂ ਨੂੰ, ਦਲ ਬਦਲੂਆਂ ਨੂੰ ਬਹੁਤ ਬੁਰੀ ਤਰ੍ਹਾਂ ਸਬਕ ਸਿਖਾਉਣਗੇ। ਜਿੱਥੇ ਜਾਂਦੇ ਕੋਈ ਇਕੱਠ ਨਹੀਂ ਹੁੰਦਾ, ਕੋਈ ਆਉਂਦਾ ਨਹੀਂ। ਜਿਸ ਤਰ੍ਹਾਂ ਛੇਕ ਦਿੱਤਾ ਹੁੰਦਾ ਕੋਈ ਬੰਦਾ ਕਿਸੇ ਸਮਾਜ ਵਿੱਚੋਂ, ਇਸ ਤਰ੍ਹਾਂ ਇਹ ਛੇਕ ਦਿੱਤੇ ਗਏ ਆ।
ਤੇ ਇਸ ਸਭ ਦੇ ਵਿਚਾਲੇ ਦਲ ਬਦਲੂਆਂ ਤੇ ਨਿਸ਼ਾਨਾ ਹਰਸਿਮਰਤ ਕੌਰ ਬਾਦਲ ਨੇ ਵੀ ਸਾਧਿਆ ਹੈ ਔਰ ਉਹਨਾਂ ਪਾਰਟੀ ਬਦਲਣ ਵਾਲਿਆਂ ਨੂੰ ਤਿਤਲੀਆਂ ਭੌਰੇ ਦੱਸਿਆ। ਉਹਨਾਂ ਕਿਹਾ ਕਿ ਹੁਣ ਰੁੱਤ ਹੀ ਦਲ ਬਦਲੂਆਂ ਦੀ ਚੱਲ ਰਹੀ ਹੈ, ਕੋਈ ਪਾਰਟੀ ਬਦਲ ਰਿਹਾ, ਕੋਈ ਹਲਕਾ ਬਦਲ ਰਿਹਾ। ਹਰਸਿਮਰਤ ਬਾਦਲ ਨੇ ਇਹ ਗੱਲ ਕਹੀ ਹੈ। ਉਹਨਾਂ ਕਿਹਾ ਕਿ ਅੱਜ ਕੱਲ ਸਟੈਂਡ ਬਦਲੇ ਜਾ ਰਹੇ ਨੇ ਔਰ ਕਿਸੇ ਦੀ ਕੋਈ ਵਿਚਾਰਧਾਰਾ ਨਹੀਂ ਹੈ, ਪਰ ਉਹਨਾਂ ਕਿਹਾ ਕਿ ਮੇਰੀ ਪਾਰਟੀ, ਮੇਰਾ ਹਲਕਾ ਤੇ ਮੇਰਾ ਸਟੈਂਡ ਹਮੇਸ਼ਾ ਇੱਕੋ ਰਿਹਾ। ਬਠਿੰਡਾ ਤੋਂ ਉਹਨਾਂ ਕਿਹਾ ਕਿ ਮੈਂ ਚੋਣ ਲੜਨ ਦੀ ਗੱਲ ਕਹੀ ਸੀ ਔਰ ਬਠਿੰਡਾ ਤੋਂ ਹੀ ਚੋਣ ਲੜ ਰਹੀ ਹਾਂ। ਇਸ ਮੌਕੇ ਉਹਨਾਂ ਵੱਲੋਂ ਆਮ ਆਦਮੀ ਪਾਰਟੀ ਤੇ ਵੀ ਨਿਸ਼ਾਨੇ ਸਾਧੇ ਗਏ।
ਜਿੱਥੇ ਇਸ ਸਿਆਸੀ ਰੁੱਤ ਵਿੱਚ ਮੈਂ ਆ ਕਹਿ ਸਕਦੀ ਹਾਂ ਕਿ ਸਿਆਸੀ ਭੰਵਰੇ ਤੇ ਤਿਤਲੀਆਂ ਆਪ ਦੀ ਪਾਰਟੀ ਬਦਲ ਰਹੇ ਨੇ, ਆਪ ਦੇ ਹਲਕੇ ਬਦਲ ਰਹੇ ਨੇ, ਕੋਈ ਸਟੈਂਡ ਨਹੀਂ ਹੈਗਾ, ਕੋਈ ਆਈਡੀਓਲੋਜੀ ਨਹੀਂ ਹੈਗੀ। ਉੱਥੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦੀ ਹਾਂ ਕਿ ਇਸ ਖੇਤਰੀ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਹੱਕ 'ਚ ਖੜੇ ਰਹੇ ਹਾਂ। ਨਾ ਕਦੇ ਸੂਬਾ ਬਦਲਣਾ ਹੈ, ਨਾ ਕਦੇ ਹਲਕਾ ਬਦਲਣਾ ਹੈ ਤੇ ਨਾ ਹੀ ਕਦੇ ਸਟੈਂਡ ਬਦਲਣਾ ਹੈ। ਸਟੈਂਡ ਇੱਕੋ ਹੀ ਹੈ ਕਿ ਗੁਰੂ ਸਾਹਿਬ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਆਪਣੇ ਸੂਬੇ ਦੇ ਲੋਕਾਂ ਦੇ ਹੱਕਾਂ ਵਾਸਤੇ ਜੋ ਕੁਰਬਾਨੀ ਦੇਣੀ ਹੈ, ਜੋ ਸੇਵਾ ਕਰਨੀ ਹੈ, ਜੋ ਮਿਹਨਤ ਕਰਨੀ ਹੈ, ਉਹ ਦਿਨ ਰਾਤ ਇੱਕ ਕਰਕੇ ਕਰਾਂਗੇ। ਬਾਦਲ ਸਾਹਿਬ ਤੋਂ ਕਰਨਾ ਸਿੱਖਿਆ ਹੈ ਤੇ ਗਾਂਹ ਉਹਨਾਂ ਦੇ ਦਿਖਾਏ ਹੋਏ ਰਾਹ ਤੇ ਚੱਲਦੇ ਹੋਏ ਅੱਗੇ ਵਧਾਂਗੇ।
ਤੇ ਉਧਰ ਬੀਜੇਪੀ ਉਮੀਦਵਾਰ Ravneet Bittu ਨੇ ਵੀ Congress ਤੇ ਤੰਜ ਕੱਸਿਆ ਹੈ। Ravneet Bittu ਨੇ ਕਿਹਾ ਕਿ Congress ਨੂੰ ਲੁਧਿਆਣਾ ਤੋਂ ਕੋਈ ਉਮੀਦਵਾਰ ਹੀ ਨਹੀਂ ਮਿਲ ਰਿਹਾ। ਉਹਨਾਂ ਕਿਹਾ ਕਿ ਜੇ Congress ਦੇ ਕੋਲ ਕੋਈ ਉਮੀਦਵਾਰ ਨਹੀਂ ਤਾਂ ਅਸੀਂ ਉਹਨਾਂ ਨੂੰ ਕੈਂਡੀਡੇਟ ਦੇ ਦਿੰਨੇ ਆ। ਉਹਨਾਂ ਕਿਹਾ ਕਿ Congress ਵੱਖ-ਵੱਖ ਧੜਿਆਂ ਦੇ ਵਿੱਚ ਵੰਡੀ ਹੋਈ ਹੈ, ਕੋਈ ਬਾਜਵਾ ਧੜਾ ਹੈ, ਕੋਈ Raja Warring ਧੜਾ ਹੈ ਤੇ Congress ਦੇ ਵਿੱਚ ਹਾਈ ਕਮਾਨ ਦੇ ਵੀ ਵੱਖੋ ਵੱਖਰੇ ਧੜੇ ਬਣ ਚੁੱਕੇ ਨੇ।
ਦੇਖੋ ਜੀ, ਮੈਂ ਤਾਂ ਸੱਚੀ ਗੱਲ ਦੱਸਾਂ ਤੁਹਾਨੂੰ, ਜਦੋਂ ਵੀ ਉੱਥੇ ਕੋਈ ਗੱਲ ਕਰਦੇ ਸੀ ਉੱਥੇ ਧੜੇ ਸੀ। ਕੋਈ ਪੰਜਾਬ ਦੀ ਗੱਲ ਤਾਂ ਕਰਦਾ ਨਹੀਂ ਸੀ। ਕੋਈ ਕਹਿੰਦਾ ਸੀ ਮੈਂ ਬਾਜਵੇ ਦਾ, ਮੈਨੂੰ ਟਿਕਟ ਮਿਲੇ, ਕੋਈ ਕਹਿੰਦਾ ਸੀ Raja Warring ਸਾਹਿਬ ਦਾ ਮੈਂ, ਕੋਈ ਕਹਿੰਦਾ ਸੀ ਮੈਂ ਨਵਜੋਤ ਸਿੱਧੂ ਦਾ ਜੀ, ਹੈ ਜੀ, ਕੋਈ ਕਹਿੰਦਾ ਸੀ ਮੈਂ ਆਪਣਾ ਹਾਈ ਕਮਾਂਡ ਦਾ ਏ। ਹਾਈ ਕਮਾਂਡ 'ਚ ਵੀ ਤਿੰਨ ਚਾਰ ਤਰ੍ਹਾਂ ਦੀ ਹਾਈ ਕਮਾਂਡ ਸੀ। ਉੱਥੇ ਸਿਰਫ ਗੱਲ ਇਸੇ ਤੇ ਇੱਕ ਦੂਜੇ ਨੂੰ ਠਿੱਬੀ ਲਾਉਣ ਤੇ ਰਹਿੰਦੇ ਸੀ। ਇਹ ਬੀਜੇਪੀ ਹੈ ਜਿਹੜੀ ਇੱਕ ਨੱਕੇ ਸਿਰਫ ਉਰੇ ਪਾਰਟੀ ਆ, ਉਰੇ ਕਿਸੇ ਧੜੇ ਦੀ ਗੱਲ ਨਹੀਂ, ਕੋਈ ਉਰੇ ਕਿਸੇ ਦੀ ਗੱਲ ਨਹੀਂ ਗੀ। ਉੱਥੇ ਤਾਂ ਸਭ ਆਪਣੇ ਆਪ ਨੂੰ ਮਠਾਧੀਸ਼ ਬਣੇ ਬੈਠੇ ਆ।
ਤੇ ਭਾਜਪਾ ਆਗੂ ਵਿਜੇ ਸਾਂਪਲਾ ਦੇ ਕਰੀਬੀ ਰੋਬਿਨ ਸਾਂਪਲਾ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ। ਸੀਐਮ ਮਾਨ ਨੇ ਰੋਬਿਨ ਸਾਂਪਲਾ ਨੂੰ ਪਾਰਟੀ 'ਚ ਸ਼ਾਮਿਲ ਕਰਵਾਇਆ। ਰੋਬਿਨ ਸਾਂਪਲਾ ਮੌਜੂਦਾ ਸਮੇਂ 'ਚ ਬੀਜੇਪੀ ਦੇ ਐਸਸੀ ਮੋਰਚੇ ਦੇ ਮੀਤ ਪ੍ਰਧਾਨ ਸਨ ਔਰ ਵਿਜੇ ਸਾਂਪਲਾ ਦੇ ਕਾਫੀ ਕਰੀਬੀ ਰਹੇ ਨੇ। ਵਿਜੇ ਸਾਂਪਲਾ ਕੇਂਦਰ ਦੇ ਵਿੱਚ ਮੰਤਰੀ ਰਹਿ ਚੁੱਕੇ ਨੇ, ਬੀਜੇਪੀ ਪੰਜਾਬ ਦੀ ਪ੍ਰਧਾਨਗੀ ਕਰ ਚੁੱਕੇ ਨੇ ਔਰ ਇਸ ਵੇਲੇ ਹੁਸ਼ਿਆਰਪੁਰ ਤੋਂ ਟਿਕਟ ਨਾ ਮਿਲਣ ਤੋਂ ਵਿਜੇ ਸਾਂਪਲਾ ਵੀ ਨਾਰਾਜ਼ ਚੱਲ ਰਹੇ ਨੇ। ਹਾਲਾਂਕਿ ਉਹਨਾਂ ਨੂੰ ਮਨਾਉਣ ਦੀਆਂ ਕੋਸ਼ਿਸ਼ਾਂ ਜਾਰੀ ਨੇ, ਪਰ ਇਸ ਸਭ ਦੇ ਵਿਚਾਲੇ ਵਿਜੇ ਸਾਂਪਲਾ ਦੇ ਨਜ਼ਦੀਕੀ ਰੋਬਿਨ ਸਾਂਪਲਾ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋ ਗਏ।
ਆਮ ਆਦਮੀ ਪਾਰਟੀ ਅਸੀਂ ਪਿਛਲੇ ਸਾਲ ਦੇਖ ਰਹੇ ਹਾਂ ਕਿ ਬਹੁਤ ਅੱਛਾ ਕੰਮ ਕਰ ਰਹੀ ਹੈ ਔਰ ਵਰਕਰਾਂ ਦੀ ਪਾਰਟੀ ਹੈ, ਗਰੀਬਾਂ ਦੀ ਪਾਰਟੀ ਹੈ। ਮੈਂ ਇਹ ਵੀ ਕਹਿ ਰਿਹਾ ਵਿੱਚ ਮੈਨੂੰ ਕਹਿਣ ਤੋਂ ਗੁਰੇਜ਼ ਨਹੀਂ ਕਿ ਦਲਿਤਾਂ ਦੀ ਪਾਰਟੀ ਮੈਂ ਕਹਿ ਰਿਹਾ ਕਿ ਹਰ ਇਨਸਾਨ ਦੀ, ਹਰ ਵਰਗ ਦੀ ਇਹ ਸੁਣਵਾਈ ਕਰਦੇ ਨੇ ਔਰ ਬਹੁਤ ਅੱਛਾ ਪੰਜਾਬ 'ਚ ਕੰਮ ਹੋ ਰਿਹਾ। ਔਰ ਜਿਹੜੀ ਪਾਰਟੀ ਨੂੰ ਮੈਂ ਅਲਵਿਦਾ ਕਹਿ ਕੇ ਆਇਆ, ਉਹ 'ਚ ਅਸੀਂ 15-20 ਸਾਲ ਤੋਂ ਕੰਮ ਕਰ ਰਹੇ ਹਾਂ, ਉਹ 'ਚ ਵਰਕਰ ਦੀ ਕੋਈ ਕਦਰ ਨਹੀਂ। ਇਸ ਕਰਕੇ ਮੈਂ ਆਪਣੇ ਆਮ ਆਦਮੀ ਪਾਰਟੀ ਨੂੰ ਅੱਜ ਜੁਆਇਨ ਕੀਤਾ ਔਰ ਭਾਜਪਾ ਨੂੰ ਅਲਵਿਦਾ ਕਹਿ ਕੇ ਆਇਆ। ਆਮ ਆਦਮੀ ਪਾਰਟੀ ਦੇ ਵਿੱਚ ਛੋਟਾ ਜਿਹਾ ਇੱਕ ਨੁਮਾਇੰਦੇ ਦੀ ਤਰ੍ਹਾਂ ਆਇਆ, ਪਰ ਮੈਂ ਕੋਸ਼ਿਸ਼ ਕਰਾਂਗਾ ਕਿ ਇਸ ਪੰਜਾਬ ਦੇ ਇਲੈਕਸ਼ਨਾਂ ਦੇ ਵਿੱਚ ਪੁਰਜ਼ੋਰ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੇ 13 ਦੇ 13 ਐਮਪੀ ਜਿਹੜੇ ਆ ਉਹ ਜਿਤਾ ਕੇ ਰਮਨ ਅਰੋੜਾ ਜੀ ਦੇ ਆਸ਼ੀਰਵਾਦ ਦੇ ਨਾਲ, ਸੀਐਮ ਸਾਹਿਬ ਦੇ ਆਸ਼ੀਰਵਾਦ ਦੇ ਨਾਲ ਅਸੀਂ ਉਹਨਾਂ ਨੂੰ ਪਾਰਲੀਮੈਂਟ 'ਚ ਭੇਜਾਂਗੇ।
ਤੇ ਗੱਲ ਕਰਦੇ ਆ ਲਾਲਜੀਤ ਭੁੱਲਰ ਦੀ। ਪੰਜਾਬ ਦੇ ਕੈਬਨਿਟ ਮਿਨਿਸਟਰ ਨੇ ਔਰ ਇਸ ਵੇਲੇ ਖਡੂਰ ਸਾਹਿਬ ਤੋਂ ਚੋਣ ਲੜ ਰਹੇ ਨੇ। ਲਾਲਜੀਤ ਭੁੱਲਰ ਨੇ ਪਿਛਲੇ ਦਿਨੀ ਇੱਕ ਵਿਵਾਦਿਤ ਬਿਆਨ ਦਿੱਤਾ ਸੀ। ਹਾਲਾਂਕਿ ਉਸ ਵੇਲੇ ਵੀ ਉਹਨਾਂ ਵੱਲੋਂ ਵੀਡੀਓ ਜਾਰੀ ਕਰਕੇ ਮਾਫੀ ਮੰਗੀ ਗਈ ਸੀ, ਪਰ ਅੱਜ ਮੁੜ ਉਹਨਾਂ ਵੱਲੋਂ ਰਾਮਗੜੀਆ ਤੇ ਸਵਰਨ ਬਰਾਦਰੀ ਤੋਂ ਮਾਫੀ ਮੰਗੀ ਗਈ ਹੈ ਔਰ ਉਹਨਾਂ ਕਿਹਾ ਹੈ ਕਿ ਮੈਂ ਅੱਗੇ ਤੋਂ ਅਜਿਹੀ ਭੁੱਲ ਕਦੇ ਨਹੀਂ ਕਰਾਂਗਾ। ਸ਼੍ਰੀ ਦਰਬਾਰ ਸਾਹਿਬ ਨਤਮਸਤਕ ਹੋਏ ਲਾਲਜੀਤ ਭੁੱਲਰ ਔਰ ਉੱਥੇ ਜਾ ਕੇ ਉਹਨਾਂ ਨੇ ਆਪਣੀ ਭੁੱਲ ਬਖਸ਼ਾਈ, ਲੰਗਰ ਹਾਲ ਦੇ ਵਿੱਚ ਭਾਂਡਿਆਂ ਦੀ ਸੇਵਾ ਕੀਤੀ ਔਰ ਉਹਨਾਂ ਕਿਹਾ ਕਿ ਮੈਂ ਅੱਗੇ ਤੋਂ ਕਦੇ ਵੀ ਕੋਈ ਐਸੀ ਟਿੱਪਣੀ ਨਹੀਂ ਕਰਾਂਗਾ। ਇਸ ਵੇਲੇ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਲੋਕ ਸਭਾ ਕੈਂਡੀਡੇਟ ਨੇ ਲਾਲਜੀਤ ਸਿੰਘ ਭੁੱਲਰ।
ਸਿੱਖ ਧਰਮ ਦੀ ਸਭ ਤੋਂ ਵੱਡੀ ਅਦਾਲਤ, ਉੱਥੇ ਨਤਮਸਤਕ ਹੋਣ ਲਈ ਤੇ ਨਾਲ ਬਰਤਨਾਂ ਦੀ, ਜੋੜਿਆਂ ਦੀ ਸੇਵਾ ਕੀਤੀ ਆ ਤੇ ਸ਼ਾਮ ਤੱਕ, ਹਨੇਰੇ ਤੱਕ ਇੱਥੇ ਸੇਵਾ ਕਰਾਂਗੇ। ਮੇਰੇ ਤੋਂ ਅੱਜ ਤੋਂ ਕੁਝ ਦਿਨ ਪਹਿਲਾਂ ਚੋਣ ਜਲਸੇ ਦੌਰਾਨ ਇੱਕ ਸਟੇਜ ਦੇ ਉੱਤੋਂ ਰਾਮਗੜੀਆ ਭਾਈਚਾਰਾ, ਸਵਰਨਕਾਰ ਭਾਈਚਾਰੇ ਬਾਰੇ ਜਾਣੇ ਅਣਜਾਣੇ ਵਿੱਚ ਗਲਤ ਸ਼ਬਦ ਮੂੰਹ ਚੋਂ ਨਿਕਲ ਗਏ ਤੇ ਉਹਨਾਂ ਸ਼ਬਦਾਂ ਦੇ ਨਾਲ ਜੇ ਮੇਰੇ ਰਾਮਗੜੀਆ ਭਾਈਚਾਰੇ, ਸਵਰਨਕਾਰ ਭਾਈਚਾਰੇ ਨੂੰ ਜੇ ਕੋਈ ਠੇਸ ਲੱਗੀ ਆ ਤਾਂ ਮੈਂ ਖਿਮਾ ਮੰਗਦਾ ਤੇ ਮੈਂ ਵਾਹਿਗੁਰੂ ਅੱਗੇ, ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਕਿ ਮੈਨੂੰ ਸੁਮੱਤ ਬਖਸ਼ਣ ਅੱਗੇ ਤੋਂ ਕਿਸੇ ਵੀ ਭਾਈਚਾਰੇ ਸੰਬੰਧੀ, ਸਾਰੇ ਭਾਈਚਾਰੇ SC, BC, general, ਕੋਈ ਵੀ ਕੈਟਾਗਰੀ ਆ, ਸਾਡੇ ਭਰਾ ਨੇ, ਸਾਡੇ ਪਰਿਵਾਰ ਨੇ। ਮੈਂ ਗੁਰੂ ਰਾਮਦਾਸ ਪਾਤਸ਼ਾਹ ਅੱਗੇ ਅਰਦਾਸ ਬੇਨਤੀ ਕਰਦਾ ਮੈਨੂੰ ਸੁਮੱਤ ਬਖਸ਼ਣ ਕਿ ਅੱਗੇ ਤੋਂ ਕਿਸੇ ਵੀ ਭਾਈਚਾਰੇ ਦੇ ਸੰਬੰਧ ਦੇ ਵਿੱਚ ਕਿਸੇ ਵੀ ਸਟੇਜ ਤੋਂ ਜਾਂ ਕਿਸੇ ਵੀ ਜਗ੍ਹਾ ਤੋਂ ਕੋਈ ਵੀ ਗਲਤ ਟਿੱਪਣੀ ਨਾ ਨਿਕਲੇ। ਤੇ ਮੈਂ ਆਸ ਵੀ ਕਰਦਾ ਸਮੂਹ ਰਾਮਗੜੀਆ ਭਾਈਚਾਰਾ, ਸਮੂਹ ਸਵਰਨਕਾਰ ਭਾਈਚਾਰਾ ਮੇਰੀ ਇਸ ਭੁੱਲ ਨੂੰ ਮਾਫ ਕਰਨਗੇ, ਵੱਡਾ ਦਿਲ ਕਰਕੇ ਮੈਨੂੰ।
ਤੇ ਹੁਣ ਗੱਲ ਕਰਦੇ ਆ ਕਿਸਾਨਾਂ ਦੀ। ਕਿਸਾਨਾਂ ਵੱਲੋਂ ਖੁੱਲੀ ਬਹਿਸ ਦੇ ਲਈ ਮੰਚ ਸਜਾਇਆ ਗਿਆ ਸੀ, ਖੁੱਲੀ ਬਹਿਸ ਦੇ ਲਈ ਸੱਦਿਆ ਗਿਆ ਸੀ ਬੀਜੇਪੀ ਦੇ ਨੇਤਾਵਾਂ ਨੂੰ, ਪਰ ਬੀਜੇਪੀ ਦੇ ਨੇਤਾ ਨਹੀਂ ਪਹੁੰਚੇ। ਬਕਾਇਦਾ ਬੀਜੇਪੀ ਦੇ ਦਿੱਗਜਾਂ ਦੀਆਂ ਕੁਰਸੀਆਂ ਲਾਈਆਂ ਗਈਆਂ, ਜਦਕਿ ਬੀਜੇਪੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਤਾਂ ਕੋਈ ਸੱਦਾ ਹੀ ਨਹੀਂ ਮਿਲਿਆ।
ਇਹ ਤਸਵੀਰਾਂ ਨੇ ਕਿਸਾਨ ਭਵਨ ਚੰਡੀਗੜ੍ਹ ਦੀਆਂ, ਜਿੱਥੇ ਕਿਸਾਨਾਂ ਨੇ ਬੀਜੇਪੀ ਆਗੂਆਂ ਦੇ ਨਾਲ ਖੁੱਲੀ ਬਹਿਸ ਦੇ ਲਈ ਮੰਚ ਸਜਾਇਆ। ਬਕਾਇਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਸਣੇ ਜੇਪੀ ਨੱਡਾ, ਅਮਿਤ ਸ਼ਾਹ ਤੇ ਸੁਨੀਲ ਜਾਖੜ ਦੇ ਲਈ ਕੁਰਸੀਆਂ ਲਗਾਈਆਂ ਗਈਆਂ। ਕੁਰਸੀਆਂ ਤੇ ਤਸਵੀਰਾਂ ਵੀ ਚਿਪਕਾਈਆਂ ਤੇ ਫਿਰ ਸ਼ੁਰੂ ਹੋਇਆ ਇੰਤਜ਼ਾਰ। ਤਾਂ ਜਦੋਂ ਵੇਟ ਕਰਨ ਦੇ ਬਾਵਜੂਦ ਕੋਈ ਵੀ ਬੀਜੇਪੀ ਆਗੂ ਨਾ ਪਹੁੰਚਿਆ ਤਾਂ ਫਿਰ ਕਿਸਾਨ ਮੀਡੀਆ ਦੇ ਮੁਖਾਤਿਬ ਹੋਏ ਤੇ ਬੀਜੇਪੀ ਨੂੰ ਨਿਸ਼ਾਨੇ ਤੇ ਲੈਂਦਿਆਂ ਕਿਹਾ ਕਿ ਬੀਜੇਪੀ ਦੇ ਕੋਲ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਨਹੀਂ ਨੇ, ਇਸ ਲਈ ਕੋਈ ਵੀ ਨਹੀਂ ਪਹੁੰਚਿਆ ਤੇ ਨਾਲ ਹੀ ਕਿਸਾਨੀ ਮੰਗਾਂ ਦਾ ਵੀ ਜ਼ਿਕਰ ਕੀਤਾ।
ਆਪਾਂ ਇੰਤਜ਼ਾਰ ਕਰਦੇ ਰਹੇ ਦਿੱਤੇ ਹੋਏ ਪ੍ਰੋਗਰਾਮ ਦੇ ਮੁਤਾਬਕ ਬੀਜੇਪੀ ਦੀ ਲੀਡਰਸ਼ਿਪ ਦਾ, ਲੇਕਿਨ ਉਹਨਾਂ ਵੱਲੋਂ ਕਿਸੇ ਵੱਲੋਂ ਨਾ ਆ ਕੇ ਇਹ ਸਾਬਤ ਕਰ ਦਿੱਤਾ ਹੈ ਕਿ ਕਿਸਾਨਾਂ ਦੇ ਸਵਾਲਾਂ ਦੇ ਜਵਾਬ ਬੀਜੇਪੀ ਦੇ ਕੋਲ ਅੱਜ ਦਰਅਸਲ ਹੈ ਹੀ ਨਹੀਂ। ਜਿਹੜਾ ਅਸੀਂ ਬਾਰ-ਬਾਰ ਕਹਿ ਰਹੇ ਹਾਂ, ਇਹਨਾਂ ਨੇ ਸਿੱਧ ਕਰਤਾ ਕਿ ਇਹਨਾਂ ਦੀ ਲੀਡਰਸ਼ਿਪ ਜਿਹੜੀ ਪਿੰਡਾਂ ਦੇ ਵਿੱਚੋਂ ਭਗੌੜੀ ਹੁੰਦੀ ਹੈ, ਉਹ ਇਸੇ ਕਰਕੇ ਹੁੰਦੀ ਹੈ ਕਿ ਜਵਾਬ ਇਹਨਾਂ ਕੋਲੇ ਹੈ ਨਹੀਂ।
ਤਾਂ ਇਸ ਤੇ ਬੀਜੇਪੀ ਦਾ ਵੀ ਪ੍ਰਤੀਕਰਮ ਆਇਆ ਤੇ ਖੁੱਲੀ ਬਹਿਸ ਦਾ ਕੋਈ ਵੀ ਸੱਦਾ ਨਾ ਮਿਲਣ ਦੀ ਗੱਲ ਕਹੀ ਹੈ ਤੇ ਨਾਲ ਹੀ ਨਿਸ਼ਾਨਾ ਸਾਧਦਿਆਂ ਕਿਹਾ ਕਿ ਇਹ ਤਾਂ ਕਿਸਾਨ ਜਥੇਬੰਦੀਆਂ ਦੀ ਇਵੈਂਟ ਮੈਨੇਜਮੈਂਟ ਹੈ, ਕਿਸਾਨ ਤਾਂ ਖੇਤਾਂ ਵਿੱਚ ਨੇ।
ਸਾਨੂੰ ਕੋਈ ਸੱਦਾ ਨਹੀਂ ਆਇਆ, ਪਹਿਲੀ ਗੱਲ ਤਾਂ ਇਹ ਸਪਸ਼ਟ ਕਰ ਦਈਏ। ਫਿਰ ਉਹ ਕਹਿੰਦੇ ਸਾਨੂੰ ਵੰਗਾਰਿਆ। ਅਸੀਂ ਤਾਂ ਜੀ ਹੱਥ ਜੋੜ ਕੇ ਗੱਲ ਕਰਨ ਵਾਲੇ ਬੰਦੇ ਆ, ਕੋਈ ਵੰਗਾਰ ਵੰਗੂਰ ਨਹੀਂ ਹੈ। ਔਰ ਇਹ ਸਾਡੇ ਵਰਕਰਾਂ ਨੂੰ ਡਰਾਉਣ ਲੱਗੇ ਹੋਏ ਆ ਪੂਰੇ ਪੰਜਾਬ 'ਚ ਹੀ। ਇਹ ਨਹੀਂ ਕੰਮ ਇਹਨਾਂ ਨੂੰ ਕਰਨਾ ਚਾਹੀਦਾ। ਕਿਸਾਨ ਇਸ ਵੇਲੇ ਕੋਈ ਇਹ ਇਵੈਂਟ ਮੈਨੇਜਮੈਂਟ ਕਰ ਰਹੀ ਹੈ ਜਥੇਬੰਦੀਆਂ। ਕਿਸਾਨ ਜਿਹੜਾ ਹੈਗਾ ਉਹ ਤਾਂ ਅਨੁਸ਼ਾਸਿਤ ਹੈਗਾ, ਉਹ ਕਾਨੂੰਨ ਨੂੰ ਮੰਨਣ ਵਾਲਾ, ਪਾਲਣ ਕਰਨ ਵਾਲਾ, ਔਰ ਕਿਸਾਨ ਖੇਤਾਂ 'ਚ ਹੈ ਇਸ ਵੇਲੇ, ਉਹ ਤਾਂ ਆਪਣੀਆਂ ਫਸਲਾਂ ਸਾਂਭਣ ਲੱਗਿਆ ਵੀ ਮੌਸਮ ਦੀ ਮਾਰ ਨਾ ਪੈ ਜੇ। ਇਹ ਜਿਹੜਾ ਹੈਗਾ ਇਹ ਤਾਂ ਇਹ ਜਥੇਬੰਦੀਆਂ ਕਰ ਰਹੀਆਂ ਨੇ ਔਰ ਸਾਨੂੰ ਬੁਲਾਇਆ ਨਹੀਂ ਗਿਆ, ਦੱਸਿਆ ਨਹੀਂ ਗਿਆ।
ਦਰਅਸਲ ਕਿਸਾਨਾਂ ਦਾ ਕਹਿਣਾ ਹੈ ਕਿ ਹਾਲ ਹੀ ਦੇ ਵਿੱਚ ਕੁਝ ਭਾਜਪਾ ਆਗੂਆਂ ਨੇ ਬਹਿਸ ਦੇ ਲਈ ਕਿਹਾ ਸੀ, ਜਿਸ ਕਾਰਨ ਉਹ ਖੁੱਲੀ ਬਹਿਸ ਦੇ ਲਈ ਕਿਸਾਨ ਭਵਨ ਪਹੁੰਚੇ ਸਨ, ਪਰ ਬੀਜੇਪੀ ਆਗੂਆਂ ਦੇ ਨਾ ਪਹੁੰਚਣ ਦੇ ਕਾਰਨ ਬਹਿਸ ਨਾ ਹੋ ਸਕੀ। ਚੰਡੀਗੜ੍ਹ ਤੋਂ ਨਪਿੰਦਰ ਸਿੰਘ ਬਰਾੜ, News18 Punjab.
ਤੇ ਉਧਰ ਸੂਬੇ ਭਰ ਚ ਪੈ ਰਹੇ ਮੀਂਹ ਨੇ ਕਿਸਾਨਾਂ ਦੀਆਂ ਮੁਸ਼ਕਲਾਂ ਵਧਾ ਦਿੱਤੀਆਂ ਨੇ। ਖੇਤਾਂ ਤੋਂ ਲੈ ਕੇ ਮੰਡੀਆਂ ਤੱਕ ਕਿਸਾਨਾਂ ਦੀ ਮਿਹਨਤ ਤੇ ਪਾਣੀ ਫਿਰ ਰਿਹਾ ਹੈ ਤੇ ਇਹ ਹਾਲ ਕਿਸੇ ਇੱਕ ਥਾਂ ਦਾ ਨਹੀਂ ਬਲਕਿ ਸੂਬੇ ਦੇ ਕਈ ਜ਼ਿਲ੍ਹਿਆਂ ਦਾ ਹੈ।
ਕਿਸਾਨਾਂ ਤੇ ਕੁਦਰਤ ਦੀ ਮਾਰ, ਮੰਡੀਆਂ ਵਿੱਚ ਪਾਣੀ, ਕਿਸਾਨ ਪਰੇਸ਼ਾਨ। ਕਿੱਥੇ ਨੇ ਪ੍ਰਬੰਧ ਤੇ ਇੰਤਜ਼ਾਮ? ਬੇਮੌਸਮੀ ਮੀਂਹ ਕਿਸਾਨਾਂ ਦੇ ਲਈ ਆਫਤ ਬਣਦਾ ਨਜ਼ਰ ਆ ਰਿਹਾ ਹੈ। ਸੂਬੇ ਭਰ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਪੈ ਰਹੇ ਮੀਂਹ ਨੇ ਇੱਕ ਵਾਰ ਫਿਰ ਕਿਸਾਨਾਂ ਦੀ ਮਿਹਨਤ ਤੇ ਪਾਣੀ ਫੇਰ ਦਿੱਤਾ ਹੈ। ਕਪੂਰਥਲਾ, ਨਾਭਾ, ਸਮਾਣਾ, ਫਿਰੋਜ਼ਪੁਰ, ਸੰਗਰੂਰ ਤੇ ਕੀ ਪਟਿਆਲਾ, ਹਰ ਪਾਸੇ ਇਹੋ ਹਾਲ ਹੈ। ਮੀਂਹ ਨੇ ਜਿੱਥੇ ਕਿਸਾਨਾਂ ਨੂੰ ਰਵਾਇਆ, ਉੱਥੇ ਹੀ ਮੰਡੀ ਪ੍ਰਬੰਧਾਂ ਦੇ ਦਾਅਵਿਆਂ ਦੀ ਵੀ ਪੋਲ ਖੋਲ ਕੇ ਰੱਖ ਦਿੱਤੀ ਹੈ। ਹਜ਼ਾਰਾਂ ਦੀ ਗਿਣਤੀ 'ਚ ਕਣਕ ਦੀਆਂ ਬੋਰੀਆਂ ਖੁੱਲੇ ਅਸਮਾਨ ਦੇ ਹੇਠ ਭਿੱਜ ਰਹੀਆਂ ਨੇ, ਪਰ ਅਜਿਹੇ ਦੇ ਵਿੱਚ ਕਿਸਾਨ ਬੇਬਸ ਤੇ ਲਾਚਾਰ ਨਜ਼ਰ ਆ ਰਿਹਾ ਹੈ। ਤੇ ਹੋਵੇ ਵੀ ਕਿਉਂ ਨਾ, ਸਾਲ ਭਰ ਦੀ ਮਿਹਨਤ ਜੋ ਅੱਖਾਂ ਦੇ ਸਾਹਮਣੇ ਪਾਣੀ ਪਾਣੀ ਹੋ ਰਹੀ ਹੈ।
ਇਸ ਭੰਡਾਲ ਬੇਟ ਮੰਡੀ ਦੇ ਵਿੱਚ ਆਪਣੀ ਕਣਕ ਲੈ ਕੇ ਪਹੁੰਚਿਆ ਹੋਇਆ, ਜਿੱਥੇ ਕਿ ਅੱਜ ਬੇਮੌਸਮੀ ਬਰਸਾਤ ਹੋਈ ਹੈ। ਇਹ ਜੋ ਬਰਸਾਤ ਹੋਈ ਹੈ, ਇਹਦੇ ਨਾਲ ਕਣਕਾਂ ਦਾ ਬਹੁਤ ਜ਼ਿਆਦਾ ਨੁਕਸਾਨ ਆ। ਨੁਕਸਾਨ ਤਾਂ ਪਹਿਲੇ ਜਦੋਂ ਸਾਡੇ ਝੋਨੇ ਦੀਆਂ ਫਸਲਾਂ ਹੋਈਆਂ ਸੀਗੀਆਂ ਅਤੇ ਮੰਡ ਦੇ ਵਿੱਚ, ਖੇਤਰ ਦੇ ਵਿੱਚ ਪਾਣੀ ਆਉਣ ਕਰਕੇ ਸਾਰੀਆਂ ਫਸਲਾਂ ਜਿਹੜੀਆਂ ਮਾਰੀਆਂ ਗਈਆਂ ਸੀਗੀਆਂ, ਜਿਹੜਾ ਕਿ ਅਜੇ ਤੱਕ ਗੌਰਮੈਂਟ ਵੱਲੋਂ ਸਾਨੂੰ ਕੋਈ ਵੀ ਮੁਆਵਜ਼ਾ ਨਹੀਂ ਮਿਲ ਸਕਿਆ।
ਹਾਂਜੀ, ਆੜ੍ਹਤੀ ਹਾਂ ਜੀ।
ਕਿੰਨਾ ਕੁ ਨੁਕਸਾਨ ਮੰਨਦੇ ਹੋ ਜੋ ਬੇਮੌਸਮੀ ਬਰਸਾਤ ਨਾਲ?
ਬਹੁਤ ਬੇਮੌਸਮੀ ਦਾ ਨੁਕਸਾਨ ਤਾਂ ਬਹੁਤ ਜ਼ਿਆਦਾ ਹੋ ਰਿਹਾ ਜੀ। ਸਾਰਾ ਪਾਣੀ ਜਿਹੜਾ ਹੈ ਇੱਥੇ ਦਾ ਮੰਡੀ ਦੇ ਵਿੱਚ ਸੜਕਾਂ 'ਤੇ ਬਹੁਤ ਪਾਣੀ ਖੜ੍ਹ ਜਾਂਦਾ। ਜੇ ਇਹਨੂੰ ਸਾਂਭ ਸੰਭਾਲ ਨਾ ਕੀਤੀ ਵੀ ਸਾਰਾ ਮਾਲ ਖਰਾਬ ਹੋ ਜਾਊਗਾ।
ਹੁਣ ਤੁਸੀਂ ਪਲਟੀਆਂ ਲਾ ਰਹੇ ਹੋ?
ਪਲਟੀ ਲਾ ਰਹੇ ਹਾਂ ਜੀ, ਇਹਦੀ ਟਾਂਗਾ ਮਰਵਾ ਰਹੇ ਹਾਂ। ਕੱਲ੍ਹ ਨੂੰ ਕਿਸੇ ਨੇ ਮਾਲ ਨਹੀਂ ਚੁੱਕਣਾ ਜੇ ਨਹੀਂ ਸੰਭਾਲ ਕਰਾਂਗੇ ਜੀ।
ਹੁਣ ਤਾਂ ਤੁਹਾਡੇ ਪੱਲੇ ਪੈ ਰਿਹਾ ਕਿ
ਸਾਡੀ ਜ਼ਿੰਮੇਵਾਰੀ ਹੈ ਜੀ ਸਾਡੀ, ਅਸੀਂ ਆਪਣੀ ਜ਼ਿੰਮੇਵਾਰੀ ਨਾਲ ਕਰਾ ਰਹੇ ਹਾਂ ਕੰਮ।
ਜਿਹੜੀ ਜ਼ਿਆਦਾ ਭਿੱਜ ਗਈ, ਉਹਦਾ ਕੀ ਹੋਊਗਾ ਜੀ ਹੱਲ?
ਉਹਦਾ ਫਿਰ ਹੁਣ ਦੇਖਾਂਗੇ ਜੀ, ਉਹਦਾ ਦੜੇ ਦੁੜੇ ਕਰਾ ਕੇ ਦੁਬਾਰਾ ਭਰਤੀ ਕਰਨੀ ਪਊਗੀ।
ਭਰਤੀ ਤਾਂ ਕਰੋਗੇ, ਪਰ ਕਿੱਥੇ ਕਰੋਗੇ? ਸਪੇਸ ਤਾਂ ਕੋਈ ਹੈ ਨਹੀਂ ਮੰਡੀ।
ਸਪੇਸ ਹੁਣ ਜਦੋਂ ਬਣੂਗੀ ਉਦੋਂ ਹੀ ਹੋਊਗਾ ਜੀ। ਹੁਣ ਮੰਡੀ ਤਾਂ ਸਾਰੀ ਫੁੱਲ ਹੋਈ ਪਈ ਹੈ।
ਕੀ ਲੱਗਦਾ ਇੱਕਦਮ ਕਿਵੇਂ ਆ ਗਈ ਫਸਲ?
ਫਸਲ ਇੱਕਦਮ ਇਹ ਸਾਰੀ 10 ਦਿਨਾਂ ਦੇ ਵਿੱਚ ਹੀ ਸਾਰਾ ਕੰਮ ਖਤਮ ਹੋ ਗਿਆ ਹੈ। ਬਹੁਤ ਜਲਦੀ ਆ ਗਈ, ਇੱਕਦਮ ਰਸ਼ ਪੈ ਗਿਆ ਇਹਦਾ।
ਇਹਨਾਂ ਲੇਬਰ ਦਾ ਵੀ ਨੁਕਸਾਨ ਹੋਊਗਾ ਦੁਬਾਰਾ।
ਲੇਬਰ ਦਾ ਵੀ ਨੁਕਸਾਨ ਹੈ ਜੀ।
ਇੰਨਾ ਹੀ ਨਹੀਂ, ਕੁਦਰਤ ਦਾ ਕਹਿਰ ਖੇਤਾਂ ਦੇ ਵਿੱਚ ਵੀ ਵੇਖਣ ਨੂੰ ਮਿਲ ਰਿਹਾ ਹੈ, ਜਿੱਥੇ ਮੀਂਹ, ਹਨੇਰੀ ਤੇ ਗੜੇਮਾਰੀ ਕਾਰਨ ਕਣਕ ਦੀ ਪੱਕੀ ਫਸਲ ਵਿਛ ਗਈ ਹੈ ਤੇ ਕਿਸਾਨਾਂ ਦੇ ਵੱਲੋਂ ਸਰਕਾਰ ਤੋਂ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ।
ਕਿੰਨੀ ਕੁ ਫਸਲ ਆ ਜਿਹੜੀ ਤੁਹਾਡੇ ਖੇਤਾਂ ਵਿੱਚ ਖੜੀ ਆ?
ਸਾਡੇ ਜੀ ਹਲੇ 80 ਕਿੱਲੇ ਖੜੇ ਨੇ ਜੀ ਖੇਤ ਦੇ ਵਿੱਚ। ਹਾਂ ਜੀ, ਤੇ ਕੱਲ ਮਸ਼ੀਨ ਲਾਈ ਸੀ ਜੀ ਅਸੀਂ ਨੇ, ਚੱਲਦੇ ਬਸ ਜੀ ਚੱਲਦੇ ਕੰਮ ਜੀ। ਅੱਜ ਸਵੇਰੇ ਬਹੁਤ ਜ਼ਿਆਦਾ ਬਾਰਿਸ਼ ਹੋਈ ਹੈ ਜੀ, ਬਹੁਤ ਜ਼ਿਆਦਾ ਨੁਕਸਾਨ ਆ ਜੀ। ਫਿਰ ਆਪਣੇ ਪਹਿਲਾਂ ਵੀ ਜੀ, ਪਹਿਲਾਂ ਜਾਂ ਪਿਛਲੇ ਵਾਰ ਵਾਲੇ ਹਫਤਾ ਵੀ ਹੋਇਆ ਜੀ, ਉਸ ਤੋਂ ਬਾਅਦ ਫਿਰ ਮੀਂਹ ਪੈਣ ਦੇ ਕਾਰਨ ਜੀ ਬਹੁਤ ਜ਼ਿਆਦਾ ਨੁਕਸਾਨ ਆ ਜੀ।
ਵੀ ਬਰਸਾਤ ਦਾ ਤਾਂ ਇਹੀ ਮਤਲਬ ਹੈ ਜੀ, ਨੁਕਸਾਨ ਜ਼ਿਮੀਂਦਾਰ ਤੇ ਪੈ ਰਿਹਾ ਜਿੰਨਾ ਵੀ ਪੈ ਰਿਹਾ। 20-25% ਤਾਂ ਜੀ ਤੜਕੇ ਵਾਲੇ ਮੀਂਹ ਨੇ ਕਰਤਾ। ਜਿਹੜੀ ਬੱਲੀ ਪੱਕੀ ਹੋਈ ਹੈ ਜੀ, ਉਹ ਝੜੀ ਜਾਂਦੀ ਹੈ, ਥੱਲੇ ਟੁੱਟੀ ਜਾਂਦੀ ਹੈ ਜੀ, ਕਣਕ ਢਹਿ ਢੇਰੀ ਹੋਈ ਜਾਂਦੀ ਹੈ ਜੀ। ਕਿਸਾਨ ਨੂੰ ਇਹ ਮਾਰ ਹੈ ਜੀ, ਹੋਰ ਤਾਂ ਕਿਸੇ ਨੂੰ ਹੈ ਨਹੀਂ।
ਇਹ ਕੋਈ ਪਹਿਲੀ ਵਾਰ ਨਹੀਂ ਹੈ ਜਦੋਂ ਕਿਸਾਨਾਂ ਦੀਆਂ ਫਸਲਾਂ ਖੇਤਾਂ ਵਿੱਚ, ਮੰਡੀਆਂ 'ਚ ਮੀਂਹ ਕਾਰਨ ਬਰਬਾਦ ਹੋ ਰਹੀਆਂ ਨੇ। ਪਰ ਸਵਾਲ ਤਾਂ ਇਹ ਹੈ ਕਿ ਪ੍ਰਸ਼ਾਸਨ ਨੇ ਪਿਛਲੀਆਂ ਘਟਨਾਵਾਂ ਨੂੰ ਵੇਖਦਿਆਂ ਪ੍ਰਬੰਧਾਂ 'ਚ ਕਿੰਨੇ ਕੁ ਸੁਧਾਰ ਕੀਤੇ ਨੇ। Bureau report.